ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਬਾਈ ਬੜੀਆਂ ਮਸ਼ੀਨਾਂ ਨਾ ਤੁਹਾਨੂੰ ਬਹੁਤ ਜ਼ਿਆਦਾ ਮੰਨ ਲਓ ਕਹਿਣ ਦਾ ਭਾਵ ਦਿਖਾਈਆਂ ਨਾ, ਜਿਹੜੀਆਂ ਮੰਨ ਲਓ ਸਾਰਾ ਕੁਝ ਮੱਕੀ ਝੋਨਾ ਵੱਢ ਕੇ ਮੰਨ ਲਓ ਜ਼ਿਮੀਂਦਾਰ ਵਾਸਤੇ ਜਿਹੜਾ ਪਿੱਛੇ ਪਰਾਲੀ ਦਾ ਸਿਸਟਮ ਹੈ ਨਾ, ਕੋਈ ਸੁਪਰ ਸੀਡਰ, ਹੁਣ ਝੋਨੇ ਦੇ ਵਿੱਚ ਸੁਪਰ ਸੀਡਰ ਚੱਲਦੇ ਆ ਜਾਂ ਕੋਈ ਅੱਗ ਲਾ ਦਿੰਦਾ। ਬਾਕੀ ਅੱਜ ਇੱਕ ਮਸ਼ੀਨ ਆ, ਪਹਿਲਾਂ ਤਾਂ ਇੱਧਰ ਪਿੰਟੂ ਬਾਈ ਜੀ ਦਾ।
ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਤੇ ਤੁਹਾਡੇ ਦਰਸ਼ਕਾਂ ਦਾ ਪ੍ਰੀਤ ਕੰਪਨੀ ਦੇ ਵਿੱਚ।
ਇਹਨਾਂ ਨੇ ਮਸ਼ੀਨ ਇਹੋ ਜਿਹੀ ਤਿਆਰ ਕਰਤੀ ਜਿਹੜਾ ਮੰਨ ਲਓ ਫਸਲ ਮੂਹਰੇ ਤੇ ਜਿਵੇਂ ਆਪਾਂ ਹਨਾ ਬਾਸਮਤੀ ਹੋ ਗਈ ਆਪਣੀ, ਵੀ ਮੰਨ ਲਓ ਭਈਆਂ ਨੇ ਪਹਿਲਾਂ ਵੱਢਦੇ ਆ, ਫਿਰ ਉਹਨੂੰ ਝਾੜਦੇ ਆ। ਬਾਈ ਪ੍ਰੀਤ ਕੰਪਨੀ ਨੇ ਸਿਸਟਮ ਖਤਮ ਹੀ ਕਰਤਾ, ਉਹ ਲੇਬਰ ਵਾਲਾ ਕੰਮ ਮੰਨ ਲਓ ਖਤਮ ਹੀ ਕਰਤਾ। ਬਾਕੀ ਆਪਣੇ ਪਿੰਟੂ ਬਾਈ ਜੀ ਆਪਾਂ ਨੂੰ ਜਾਣਕਾਰੀ ਦੇਣਗੇ ਮਸ਼ੀਨ ਬਾਰੇ।
ਦੇਖੋ ਜੀ, ਇਹ ਨਵਾਂ ਮਾਡਲ ਆਪਣਾ ਨਵਾਂ ਅਵਿਸ਼ਕਾਰ ਕਹਿ ਸਕਦੇ ਆ ਪ੍ਰੀਤ ਦਾ।
ਅੱਛਾ, ਲੇਟੈਸਟ ਮਾਡਲ।
ਹਾਂ, ਲੇਟੈਸਟ ਜੀ। ਇਹ ਲਗਭਗ ਤਕਰੀਬਨ 3 ਤੋਂ 4 ਫੁੱਟ ਦਾ ਏਰੀਆ ਜਿਹੜਾ ਕਵਰ ਕਰੂਗੀ।
ਮੰਨ ਲਓ ਜਿਹੜੇ ਝੋਨੇ ਦੀ ਜਾਂ ਕਿਸੇ ਵੀ।
ਹਾਂਜੀ, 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 ਤਕਰੀਬਨ ਇੰਨਾ ਕੁ ਏਰੀਆ ਕਵਰ ਕਰਦੀ ਹੈਗੀ ਹੈ।
ਠੀਕ ਹੈ ਜੀ।
ਤੇ ਉਹਦੇ ਵਿੱਚ ਕੀ ਹੈ ਜੀ, ਹੁਣ ਤੁਸੀਂ ਦੇਖਿਆ ਹੋਊਗਾ ਕਿ ਜਿਹੜੀ ਪਿੱਛੇ ਵਾਲੀ ਪਰਾਲੀ ਹੈ, ਲੋਕ ਉਹਨੂੰ ਵਰਤੋਂ ਦੇ ਵਿੱਚ ਲਿਆ ਰਹੇ ਨੇ।
ਹਾਂਜੀ, ਹਾਂਜੀ।
ਪਸ਼ੂਆਂ ਵਾਸਤੇ ਜਾਂ ਇਹ ਚੀਜ਼ ਆਪਾਂ ਨੇ ਐਸੀ ਟੈਕਨੋਲੋਜੀ ਦਾ ਇਹ ਜਿਹੜਾ ਪ੍ਰੋਡਕਟ ਹੈ ਤਿਆਰ ਕੀਤਾ ਹੈ।
ਕੋਈ ਹੁਣ ਆਪਾਂ ਦੇਖਦੇ ਹਾਂ, ਬੇਲਰ ਚੱਲਦੇ ਆ। ਅੱਛਾ ਜੀ।
ਵੀ ਇੱਥੋਂ ਇਹਨੇ ਕਟਿੰਗ ਕਰਨੀ ਹੈ ਜੀ। ਮੈਂ ਕੈਮਰਾਮੈਨ ਸਾਹਿਬ ਨੂੰ ਦਿਖਾਉਣਾ ਚਾਹੂੰਗਾ ਕਿ ਇੱਧਰਲੀ ਸਾਈਡ ਆ ਜਾਓ ਜੀ। ਤੇ ਇੱਥੋਂ ਕਟਿੰਗ ਕਰਕੇ ਜੀ।
ਅੱਛਾ ਜੀ।
ਇੱਥੋਂ ਅੱਗੇ ਪਿੱਛੇ ਲੈ ਜਾਣੀ ਹੈ।
ਅੱਛਾ, ਮੰਨ ਲਓ ਸਾਬਤਾ ਹੀ ਮਾਲ ਉੱਕਣੇ।
ਸਾਬਤਾ ਹੀ ਮਾਲ ਲੈ ਜਾਣਾ ਜੀ ਇਹਨੇ ਅੱਗੇ ਪਿੱਛੇ ਨੂੰ।
ਅੱਛਾ ਜੀ।
ਇੱਥੋਂ ਲਿਜਾ ਕੇ ਜਿਹੜਾ ਅਨਾਜ ਵਾਲਾ, ਜਿਹਨੂੰ ਆਪਾਂ ਛਿੱਟਾ ਕਹਿ ਦਿੰਦੇ ਆ, ਉਹ ਚੀਜ਼ ਨੂੰ ਅੰਦਰ ਕਵਰ ਕਰ ਲੈਣਾ, ਦਾਣੇ ਨੇ ਜਿਹੜੇ ਟੈਂਕ ਦੇ ਵਿੱਚ ਸਟੋਰ ਹੋ ਜਾਣੇ ਨੇ।
ਹਾਂਜੀ, ਅੱਛਾ, ਦਾਣੇ ਮੰਨ ਲਓ ਟੈਂਕ ਦੇ ਵਿੱਚ ਸਟੋਰ ਕਰ ਲੈਣੇ।
ਸਟੋਰ ਕਰੀ ਜਾਣੇ ਨੇ। ਪਿੱਛੇ ਤੁਹਾਨੂੰ ਦੇਖਿਆ ਵੀ ਉਹ ਇਕੱਠਾ ਜਿਹਾ ਕਰਕੇ ਮਲਬਾ ਸਿੱਟੀ ਜਾਂਦੀ ਹੈ ਆਮ ਕੰਬਾਈਨਾਂ। ਇਹਦੇ ਪਰ ਸਿਸਟਮ ਦਾ ਫਰਕ ਹੈ ਜੀ। ਇਹਦੇ ਬਣਿਆ ਬਣਾਇਆ ਪੂਰਾ ਉਹ ਪਰਾਲੀ ਸਿਸਟਮ ਹੋਣਾ ਜੀ। ਇੱਥੇ ਬਣਿਆ ਬਣਾਇਆ ਪੂਰੇ ਦਾ ਪੂਰਾ ਪਿੱਛੇ ਲਾਈਨ ਦੇ ਵਿੱਚ ਸਿੱਟਦੇ ਜਾਈ ਜਾਣਾ।
ਅੱਛਾ, ਮੰਨ ਲਓ ਪਰਾਲੀ ਓ ਗਿਰਨੀ ਆ ਪਿੱਛੇ।
ਪਰਾਲੀ ਓ ਜੀ, ਹਾਂ।
ਸਾਬਤ, ਜਿਵੇਂ ਆਪਾਂ ਮੰਨ ਲਓ ਬਾਸਮਤੀ ਵੱਢ ਕੇ ਝਾੜ ਦਿੰਦੇ ਆ।
ਹਾਂਜੀ, ਬਿਲਕੁਲ, ਬਿਲਕੁਲ।
ਬੰਨ੍ਹ ਲੈਂਦੇ ਆ।
ਤੁਹਾਨੂੰ ਪਤਾ ਵੀ ਬਾਸਮਤੀ ਪਰਾਲੀ ਕਿੰਨੀ ਮਹਿੰਗੀ ਵਿਕਦੀ ਹੈ ਆਪਣੀ।
8-9 ਹਜ਼ਾਰ ਦੀ ਵਿਕਦੀ ਆ।
ਹਰਿਆਣੇ ਦੇ ਵਿੱਚੋਂ ਲੋਕ ਟਰਾਲੀਆਂ ਭਰ ਭਰ ਕੇ ਲਿਆਉਂਦੇ ਨੇ।
8-9 ਹਜ਼ਾਰ ਦਾ ਆਮ ਕਿੱਲਾ ਹੈ ਜੀ।
ਬਿਲਕੁਲ ਜੀ, ਅਸੀਂ ਕਹਿੰਦੇ ਵੀ ਜਿੰਨੇ ਦੀ ਤੁਹਾਡੀ ਕਟਿੰਗ ਹੁੰਦੀ ਹੈ, ਉਸ ਤੋਂ ਵੱਧ ਤੁਸੀਂ ਜਿਹੜੇ ਪਰਾਲੀ ਤੋਂ ਪੈਸੇ ਕਮਾਵੋ। ਵੈਸੇ ਵੀ ਗੌਰਮੈਂਟਾਂ ਕਹਿ ਰਹੀਆਂ ਨੇ ਕਿ ਪਰਾਲੀ ਨੂੰ ਅੱਗ ਨਾ ਲੱਗੇ। ਇਹ ਚੀਜ਼ ਦਾ ਬੜਾ ਵਧੀਆ ਸਮਾਧਾਨ ਪ੍ਰੀਤ ਕੰਪਨੀ ਨੇ ਕੀਤਾ ਹੈਗਾ।
ਜਾਣੀ ਮੰਨ ਲਓ ਪਰਾਲੀ ਪੂਰੀ ਸਾਬਤੀ ਲੈ ਕੇ ਪਿੱਛੇ ਸਿੱਟ ਦੇਣੀ।
ਬਿਲਕੁਲ ਜੀ, ਪਿੱਛੇ ਲਾਈਨ ਦੇ ਵਿੱਚ ਵਿਛਾਉਂਦੀ ਜਾਈ ਜਾਊਗੀ ਜੀ, ਜਿਉਂ ਜਿਉਂ ਅੱਗੇ ਵੱਧਦੀ ਜਾਈ ਜਾਊਗੀ।
ਆਪਾਂ ਭਈਏ ਸਿੱਟਦੇ ਆਹ ਤਾਂ ਤੁਸੀਂ ਧੱਕਾ ਕਰ ਗਏ ਜੀ, ਆਹ ਤਾਂ ਪ੍ਰੀਤ ਕੰਪਨੀ ਧੱਕਾ ਕਰ ਗਈ ਵੀ। ਮੈਂ ਕਹਿੰਦਾ ਵੀ ਇਹੋ ਜਿਹੇ ਪ੍ਰੋਡਕਟ ਬਣਾ ਤੇ ਜਿਹੜੇ ਆਪਾਂ ਨਾ ਅਮਰੀਕਾ, ਕੈਨੇਡਾ, ਮੰਨ ਲਓ ਬਾਹਰਲੇ ਦੇਸ਼ਾਂ ਦੇ ਵਿੱਚ ਜਿੱਥੇ ਖੇਤੀ ਜ਼ਿਆਦਾ ਹੁੰਦੀ ਆ ਨਾ, ਉੱਧਰ ਦੇ ਚੱਲਦੇ ਦੇਖਦੇ ਹੁੰਦੇ ਤੇ ਵੀ ਇਹੋ ਜਿਹੀਆਂ ਚੀਜ਼ਾਂ ਸੋਚਦੇ ਹੁੰਦੇ ਤੇ ਵੀ ਇਹੋ ਜਿਹੀਆਂ ਚੀਜ਼ਾਂ ਆਉਣਗੀਆਂ, ਪਰ ਪ੍ਰੀਤ ਕੰਬਾਈਨ ਹੈ ਨਾ ਜਿਹੜੀ, ਕਹਿੰਦੇ ਇਹ ਪਿੱਛੇ ਨਹੀਂ ਹਟਦੀ। ਇਹਨੇ ਸਿਰਾ ਲਾਤਾ ਆਹ ਤਾਂ।
ਬਾਕੀ ਡਿਸਚਾਰਜ ਔਗਰ ਇਹਦਾ ਵੀ ਆਪਾਂ ਨੇ ਦੂਜਾ ਹੀ ਲਾਇਆ ਜੀ।
ਇਹਦਾ ਵੀ ਆਟੋਮੈਟਿਕ ਔਗਰ?
ਬਿਲਕੁਲ ਜੀ, ਬਿਲਕੁਲ।
ਵਾਹ ਜੀ ਵਾਹ।
ਔਰ ਹੋਰ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ, ਦੇਖੋ ਗਰਮੀ ਦਾ ਸੀਜ਼ਨ ਹੁੰਦਾ ਹੈ ਕਿ ਕਿਸਾਨ ਭਰਾ ਨੂੰ, ਜਿਹੜਾ ਆਪਰੇਟਰ ਵੀਰ ਹੁੰਦਾ, ਉਹਨੂੰ ਗਰਮੀ ਨਾ ਆਵੇ ਜੀ, ਦੇਖੋ।
ਲਓ ਜੀ, ਪੱਖਾ ਹੁਣ ਕੰਪਨੀ ਕਨੀ ਤੇ ਆਉਣ ਲੱਗ ਗਿਆ। ਜਿਹੜੇ ਆਪਾਂ ਹੁੱਡਾਂ 'ਚ ਪੱਖੇ ਲਾਉਂਦੇ ਆ ਨਾ, ਛਤਰੀਆਂ ਵੱਢ ਵੱਢ ਕੇ, ਕੰਪਨੀ ਨੇ ਪੱਖਾ ਪ੍ਰੀਤ ਨੇ ਪਹਿਲਾਂ ਹੀ ਲਾਤਾ ਵੀ ਬੰਦਾ ਹੈਰਾਨ ਨਾ ਹੋਵੇ, ਤੇ ਟੈਂਕ ਤੱਕ, ਸੀਸੇ ਤੱਕ ਵੀ ਲਾ ਕੇ ਦਿੱਤਾ। ਆਹ ਟੈਂਕੀ ਇਹਦੀ ਆਹੀ ਆ?
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਕੁਇੰਟਲ ਤੱਕ ਮੰਨ ਲਓ ਐਸਟੀਮੇਟ ਆ ਟੈਂਕੀ ਦਾ?
ਲਗਭਗ 5 ਤੋਂ 6 ਕੁਇੰਟਲ ਜੀ।
5-6 ਕੁਇੰਟਲ।
ਕਿਉਂਕਿ ਗਿੱਲੇ ਦੇ ਵਿੱਚ ਹੀ ਚੱਲਣੀ ਹੁੰਦੀ ਹੈ ਜੀ ਅਕਸਰ।
ਠੀਕ, ਠੀਕ ਹੈ ਜੀ। ਅੱਛਾ, ਆਹ ਆਟੋਮੈਟਿਕ ਔਗਰ ਲਾਤਾ।
ਬਿਲਕੁਲ ਜੀ, ਪਿੱਛੇ ਤੋਂ ਜੀ।
ਥੱਲੇ ਤੋਂ ਦਾਣੇ ਚੱਕਣੇ ਆ ਨੇ। ਉਹ ਗਏ, ਉਹ ਔਗਰ ਵੀ ਖਾਸਾ ਲੰਬਾ ਲਾਤਾ ਜੀ।
ਪੂਰਾ ਕਾਫੀ ਹਾਈਟ ਤੱਕ ਹੈ ਜੀ। ਤੁਸੀਂ ਟਿੱਪਰ ਦੇ ਵਿੱਚ ਦਾਣੇ ਪਾ ਸਕਦੇ ਹੋ ਤੇ ਹਾਲਾਂਕਿ ਇਹਦੀ ਹਾਈਟ ਵੀ ਘੱਟ ਹੈ, ਫਿਰ ਵੀ ਇਹਦੇ ਤੋਂ ਤੁਸੀਂ ਟਿੱਪਰ ਦੇ ਵਿੱਚ ਦਾਣੇ ਪਾ ਸਕਦੇ ਹੋ, ਅਨਾਜ ਪਾ ਸਕਦੇ ਹੋ ਜੀ।
ਇਹ ਮਸ਼ੀਨ ਦੇ ਵੀ?
ਬਿਲਕੁਲ ਜੀ, ਬਿਲਕੁਲ।
ਬਾਕੀ ਬਾਈ ਇਹ ਵੀ ਟਰੈਕ ਵਾਲੀ ਓ ਆ।
ਟਰੈਕ ਵਾਲੀ ਜੀ, ਹਾਂ। ਬਿਲਕੁਲ ਜੀ, ਬਿਲਕੁਲ।
ਆਹ ਤਾਂ ਬਾਈ ਜਮੇ ਹੀ ਹੈ ਨਾ, ਲੇਬਰ ਵਾਲਾ ਕੰਮ ਤਾਂ ਬਿਲਕੁਲ ਖਤਮ ਹੀ ਕਰਤਾ। ਇਹਦੇ ਵਿੱਚ ਕਿੰਨੇ HP engine ਹੈ ਜੀ?
ਇਹਦੇ ਵਿੱਚ ਵੀ HP ਉਹੀ ਸੇਮ ਆਉਂਦਾ ਹੈ, ਤਕਰੀਬਨ 76 HP, 74 HP।
ਠੀਕ ਹੈ ਜੀ।
ਕਿਉਂਕਿ ਇੰਜਨ ਨੂੰ ਤਾਂ ਪਾਵਰ ਕੰਬਾਈਨ ਹਾਰਵੈਸਟਰ ਨੂੰ ਉਨੀ ਕੁ ਚਾਹੀਦੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਉਸ ਹਿਸਾਬ ਨਾਲ ਸੋਚ ਕੇ ਹੀ ਬਣਾਇਆ ਜਾਏ। ਤਾਂ ਮਾਡਲ ਵੱਖੋ ਵੱਖਰੇ, ਇੱਕ ਤੁਹਾਨੂੰ ਮਾਡਲ ਦਿਖਾਉਣ ਜਾ ਰਹੇ ਹਾਂ, ਆਜੋ ਜੀ ਇੱਧਰ। ਜਿਹੜਾ ਮਾਡਲ ਹੈ, ਤੁਸੀਂ ਦੇਖਿਆ ਹੋਊਗਾ ਕਿ ਕੁਝ ਸਟੇਟਾਂ ਦੇ ਵਿੱਚ ਕਿ ਪੌਦਿਆਂ ਦੇ ਵਿੱਚ, ਜਾਣੀ ਪੇੜ ਜਿੱਦਾਂ ਹੁੰਦੇ ਨੇ ਪਪੂਲਰ ਦਾ ਜਾਂ ਸਫੈਦੇ ਦਾ ਜਾਂ ਆਪਣਾ ਬਾਗਬਾਨੀ ਦਾ, ਉਹਦੇ ਵਿੱਚ ਖੇਤੀ ਹੁੰਦੀ ਹੈ।
ਹਾਂਜੀ।
ਉਹ ਚੀਜ਼ ਨੂੰ ਦੇਖਦੇ ਹੋਏ ਅਸੀਂ 8 ਫੁੱਟ ਦਾ ਕਟਰ ਹੈ ਜਿਹੜਾ ਇਸ ਮਸ਼ੀਨ ਦਾ ਤਿਆਰ ਕੀਤਾ ਜੀ।
8 ਫੁੱਟ ਦਾ ਕਟਰ?
ਹਾਂਜੀ, ਹਾਂਜੀ।
8 ਫੁੱਟ ਦਾ ਕਟਰ, ਬੜੀ ਮਸ਼ੀਨ, ਸੇਮ ਮੰਨ ਲਓ ਉਹੀ ਮਿੰਨੀ ਕੰਬਾਈਨ ਦੇ ਮੂਹਰੇ ਪਾਤਾ, ਮਿੰਨੀ ਕੰਬਾਈਨ ਦੇ ਮੂਹਰੇ ਪਾਤਾ, ਇਹ ਵੀ ਸਿਰਾ ਹੀ ਲਾਤਾ ਵੀ ਜਿਹੜੇ ਵੀ ਪ੍ਰੋਡਕਟ ਹੈ ਨਾ ਪ੍ਰੀਤ ਕੰਬਾਈਨ ਤਿਆਰ ਕਰਦੀ ਆ, ਇਹ ਵੀ ਮੰਨ ਲਓ ਕਿਸਾਨ ਭਰਾਵਾਂ ਦੇ ਯੂਜ਼ ਆਉਣ, ਕੰਮ ਆਉਣੇ ਵਾਲੀਆਂ ਚੀਜ਼ਾਂ। ਬਾਕੀ ਜਿਹਨੂੰ ਵਜਨ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਬਾਈ, ਇੱਧਰ ਜੱਬਲਪੁਰ ਏਰੀਆ ਦੇ ਵਿੱਚ ਕਹਿ ਦਿੰਦੇ ਆ ਮਸ਼ੀਨਾਂ ਹੌਲੀਆਂ ਚਾਹੀਦੀਆਂ।
ਔਰ ਤੁਹਾਨੂੰ ਮੈਂ ਹੋਰ ਖੂਬੀ ਦੱਸਦਾ ਜੀ।
ਹਾਂਜੀ।
ਜਿੱਦਾਂ ਮੈਂ ਪਹਿਲਾਂ ਵੀ ਪਿਛਲੀ ਵੀਡੀਓ ਦੱਸਿਆ ਸੀ ਸਪੇਅਰ ਪਾਰਟ ਦੀ, ਜਿੰਨਾ ਵੀ ਆਪਣੇ ਪੁਲੀ ਵਗੈਰਾ ਇਹ ਲੱਗੀ ਵੀ ਹੈ, ਇਹ ਸਾਰੀ ਵੱਡੀ ਕੰਬਾਈਨ ਵਾਲੀ ਆਪਾਂ ਨੇ ਲਾਈ ਹੈ ਜੀ।
ਅੱਛਾ, ਮੰਨ ਲਓ ਵੀ ਇਹ ਦਿੱਕਤ ਨਾ ਆਵੇ ਵੀ ਸਪੇਅਰ ਪਾਰਟ ਵਾਲੇ ਇਹ ਗੱਲ ਨਾ ਕਹਿ ਦੇਵੇ ਵੀ ਨਹੀਂ, ਛੋਟੀ ਮਸ਼ੀਨ ਦਾ ਸਮਾਨ
ਨਹੀਂ ਹੈਗਾ। ਨਾ, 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 ਜਿੱਥੋਂ ਮਰਜ਼ੀ ਸਮਾਨ ਲਵੋ ਜੀ।
ਸਮਾਨ ਬਾਈ ਸੇਮ ਬੜੀ ਹੈ ਨਾ, ਜਿਵੇਂ ਆਪਣੀ ਬੜੀ ਕੰਬਾਈਨ ਰਹਿੰਦੀ 987 ਮਾਡਲ ਆ ਜਾਂ ਹੋਰ ਆ, ਸਾਰੇ ਮਾਡਲਾਂ ਦੇ ਮਤਲਬ ਸਮਾਨ ਇਹੋ ਜਿਹਾ ਲਾਇਆ, ਸੇਮ ਇੱਕ ਜਿਹਾ ਹੀ, ਕੋਈ ਜ਼ਿਆਦਾ ਫਰਕ ਨਹੀਂ ਹੋਊਗਾ। ਕੋਈ ਸਪੇਅਰ ਬਾਹਰ ਜਾ ਕੇ ਜਿਵੇਂ ਆਪਾਂ ਜੱਬਲਪੁਰ ਦੇ ਵਿੱਚ ਦੇਖਦੇ ਆ ਨਾ ਵੀ ਗਿੱਲਾ ਏਰੀਆ ਹੁੰਦਾ, ਉਹਦੇ ਕਰਕੇ। ਇਹਦਾ ਪਿੰਟੂ ਬਾਈ ਜੀ, ਇਹਦਾ ਵਜਨ ਐਸਟੀਮੇਟ ਕਿੰਨਾ ਗਾ?
ਐਸਟੀਮੇਟ ਲਗਭਗ 4 ਟਨ ਦੇ ਇਰਦ ਗਿਰਦ ਜੀ।
4 ਮਾ 40 ਕੁਇੰਟਲ।
ਹਾਂ, 40 ਤੋਂ 45 ਕੁਇੰਟਲ ਦੇ।
40 45 ਕੁਇੰਟਲ, ਬਹੁਤ ਵਧੀਆ। ਤਾਂ ਮਿੰਨੀ ਕੰਬਾਈਨ ਮੰਨ ਲਓ ਜਿਵੇਂ ਛੋਲੇ ਦਾਲ ਹੋ ਗਈ, ਚਣੇ ਹੋ ਗਏ, ਇਹਨਾਂ ਦਾਲਾਂ ਦੇ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੈ ਇਹ ਮਸ਼ੀਨ।
ਆਹ ਚੀਜ਼ ਦੇਖੋ, ਐਲੀਵੇਟਰ ਆਪਾਂ ਨੇ ਇਹਦਾ ਵੀ ਸੇਮ ਉਹੀ ਫੋਲਡਿੰਗ ਲਾਇਆ ਜਿਹੜਾ ਵੱਡੀ ਦੇ ਵਿੱਚ ਲਾ ਰਹੇ ਹਾਂ।
ਹਾਂਜੀ ਹਾਂਜੀ।
ਕਿਉਂਕਿ ਐਮਪੀ ਦੇ ਵਿੱਚ ਤੁਸੀਂ ਦੇਖਿਆ ਵੀ ਮਿੱਟੀ ਉੱਥੋਂ ਦੀ ਥੋੜੀ ਹਾਰਡ ਮਿੱਟੀ ਹੈ, ਐਲੀਵੇਟਰ ਦੇ ਵਿੱਚ ਜਾਮ ਹੋ ਜਾਂਦੀ ਹੈ, ਜਿਹਨੂੰ ਪੂਰਾ ਇੱਕ ਦਿਨ ਲੰਘ ਜਾਂਦਾ ਹੈ ਕੱਢਣ ਨੂੰ।
ਕਈ ਬੰਦੇ ਤਾਂ
ਇਹਦਾ 15 ਮਿੰਟ ਦੇ ਵਿੱਚ ਤੁਸੀਂ ਐਲੀਵੇਟਰ ਖਾਲੀ ਕਰ
ਨਟ ਖੋਲ ਕੇ ਆਪਾਂ ਇਹਨੂੰ ਚੇਂਜ ਕਰ ਸਕਦੇ ਹਾਂ।
ਹਾਂਜੀ ਹਾਂਜੀ।
ਬਾਕੀ
ਇੰਜਨ ਇਹਦੇ ਵਿੱਚ ਵੀ ਉਹੀ 76 HP ਦਾ ਆਪਾਂ ਲਾ ਰਹੇ ਹਾਂ। ਇਹ ਪ੍ਰੀਤ ਕੰਪੈਕਟ ਮਾਡਲ ਦੇ ਨਾਮ ਨਾਲ ਇਹ ਮਾਡਲ ਆਪਣਾ ਕੰਪੈਕਟ ਜੀ।
ਪ੍ਰੀਤ ਕੰਪੈਕਟ। ਕੰਪੈਕਟ।
ਹਾਂਜੀ ਹਾਂਜੀ।
ਬਹੁਤ ਵਧੀਆ ਮਾਡਲ ਆ ਇਹ ਵੀ ਬਾਈ, ਹੈ ਨਾ, ਲੱਗਿਆ।
ਇਹਦੇ ਵਿੱਚ ਵੀ ਗੇਅਰ ਬਕਸਾ ਹੈ ਜਿਹੜਾ ਆਪਾਂ ਸਵਰਾਜ ਟਾਈਪ ਦੇ ਰਹੇ ਹਾਂ ਜੀ, ਵੱਡਾ ਹੈਵੀ। GDI type gear ਬਕਸਾ ਇਹਦੇ ਵਿੱਚ ਨਹੀਂ ਦੇ ਰਹੇ, ਕਿਉਂਕਿ ਗੇਅਰ ਬਕਸਾ ਜਾਂ ਪੁਲੀਆਂ ਸਾਰੀਆਂ ਆਪਾਂ ਵੱਡੀ ਕੰਬਾਈਨ ਟਾਈਪ ਹੀ ਆਪਾਂ ਦੇ ਰਹੇ
ਵੀ ਮੰਨ ਲਓ ਬਾਹਰ ਜਾ ਕੇ ਆਪਾਂ ਨੂੰ ਦਿੱਕਤ ਨਹੀਂ ਆਊਗੀ।
ਬਿਲਕੁਲ ਜੀ, ਬਿਲਕੁਲ।
ਬਹੁਤ ਹਨਾ ਸੋਹਣੀ ਲੱਗੀ ਇਹ ਵੀ ਕੰਬਾਈਨ। ਬਾਕੀ ਤੁਸੀਂ ਦੇਖਿਓ ਹਨਾ, ਪ੍ਰੀਤ ਇੰਡਸਟਰੀ ਦਾ ਇੱਕ ਵਾਰ ਜ਼ਰੂਰ ਚੱਕਰ ਮਾਰਿਓ ਵੀ ਜਿਹੜੀ ਟੈਕਨੋਲੋਜੀ ਦੇ ਨਾਲ ਚੱਲਦੀ ਆ, ਕਿ ਕਿਹੜਾ ਜਿਵੇਂ ਆਪਣਾ ਜ਼ਿਮੀਂਦਾਰ ਭਰਾਵਾਂ ਨੂੰ ਜਿਹੜੀ ਵੀ ਚੀਜ਼ ਦੀ ਉਹ ਆ ਨਾ ਦਿੱਕਤ ਆਉਂਦੀ ਆ, ਤਾਂ ਪ੍ਰੀਤ ਕੰਬਾਈਨ ਪਹਿਲਾਂ ਹੱਲ ਕਰ ਦਿੰਦੀ ਆ। ਬਾਈ ਦੇਖੋ, ਦੇਖਣ ਨੂੰ ਮਸ਼ੀਨ ਕਿੰਨੀ ਸੋਹਣੀ ਲੱਗਦੀ ਆ, ਚੱਲਣ ਤੇ ਤੁਸੀਂ ਉਹ ਕਰੋਗੇ। ਬਾਕੀ ਦੀ ਪੂੰਛ ਛੋਟੀ ਕਰਤੀ ਥੋੜੀ ਜਿਹੀ, ਹੈ ਨਾ ਜੀ?
ਉਹ ਫਿਰ ਸਾਈਜ਼ ਦੇ ਮੁਤਾਬਕ ਜੀ ਛੋਟੀ ਹੋਣੀ ਹੈ। ਪਿੱਛੇ ਵਾਲਾ ਹਿੱਸਾ ਤੁਸੀਂ ਦੇਖੋਗੇ, ਆਰਮਾਂ ਜਿੱਦਾਂ ਵੱਡੀ ਕੰਬਾਈਨ ਦੇ ਵਿੱਚ ਲਾ ਰਹੇ ਹਾਂ, ਸੇਮ ਆਪਾਂ ਉਹੀ ਚੀਜ਼ ਕਰ ਰਹੇ ਹਾਂ।
ਆਹ ਤਾਂ ਸਿਰਾ ਹੀ ਕਰਾਇਆ ਪਿਆ। ਹਿੱਸਾ ਤਾਂ ਐਨ ਬੜੀ ਨਾਲੋਂ ਵੀ ਹੈਵੀ ਲੱਗਦਾ ਮੈਨੂੰ ਇਹ।
ਬਿਲਕੁਲ ਜੀ, ਬਿਲਕੁਲ।
ਬਹੁਤ ਸੋਹਣੀ ਕੰਬਾਈਨ ਆ ਨਾ। ਇਹਦੇ ਵਿੱਚ ਮਤਲਬ ਇਹ 41 ਇੰਚੀ ਜਾਂ 36 ਚ ਆ ਜੀ?
ਨਹੀਂ, ਇਹ 31 ਇੰਚੀ, ਇਸ ਤੋਂ ਵੱਡੀ ਆਉਂਦੀ ਹੈ ਜੀ 36 ਇੰਚੀ।
31 ਤੋਂ ਸਟਾਰਟ ਹੋ ਜਾਂਦੀ
ਹਾਂ, 31 ਇੰਚੀ ਜੀ, ਫਿਰ 36 ਇੰਚੀ ਜੀ, 41 ਇੰਚੀ, 46 ਇੰਚੀ, 51 ਇੰਚੀ, ਵੱਖੋ ਵੱਖਰੇ ਮਾਡਲ ਹੈਗੇ ਨੇ।
ਠੀਕ, ਇਹ ਕਿੰਨੀ ਹੈ ਜੀ?
ਇਹ 31 ਜੀ, 31 ਇੰਚੀ।
31 ਇੰਚੀ ਬਾਈ, 31 ਇੰਚੀ ਦੇ ਸਟਾਰਟ ਹੋ ਜਾਂਦੀ ਆ। 31 ਤੋਂ ਬਾਅਦ 36, 41, ਹਨਾ, 51, 54।
ਨਹੀਂ ਜੀ, 51 ਸਟੈਂਡਰਡ ਸਾਈਜ਼।
51 ਤੱਕ ਆ, 51 ਤੱਕ ਰੇ ਬਈ ਇਹਨਾਂ ਦੀਆਂ ਮਸ਼ੀਨਾਂ, ਹਨਾ। ਵੀ ਇਹ ਤਾਂ ਮੰਨ ਲਓ ਤੁਹਾਨੂੰ ਦਿਖਾਈ ਆ ਟਾਇਰਾਂ ਵਾਲੀ, ਇਹਦੇ ਟਰੈਕ ਵਾਲੀ ਜਿਹੜੀ ਤੁਹਾਨੂੰ ਦੱਸਿਆ ਨਾ ਵੀ ਸਾਬਤਾ ਹੀ ਝੋਨਾ, ਪਰਾਲੀ ਜਿਹੜੀ ਆਪਣੇ ਜ਼ਿਮੀਂਦਾਰ ਭਰਾਵਾਂ ਦੇ ਮਤਲਬ ਪਸ਼ੂਆਂ ਵਾਸਤੇ ਜਾਂ ਕਿਸੇ ਵੀ ਉਹਦੇ ਵਾਸਤੇ ਆਪਾਂ ਕੰਮ ਲੈ ਸਕਦੇ ਆ। ਇਹ ਨਹੀਂ ਹੈਗਾ ਵੀ ਜਿਹੜਾ ਦਾਣਾ ਇਹਨੇ ਬੜੀ ਮਸ਼ੀਨ ਵਾਂਗੂ ਕੱਢ ਕੇ ਆਪਾਂ ਨੂੰ ਹਨਾ ਟਰਾਲੀ 'ਚ ਪਾ ਦੇਣਾ, ਬਾਕੀ ਜਿਹੜੀ ਪਰਾਲੀ ਆ ਉਹ ਵੇਸਟ ਨਹੀਂ ਜਾਣੀ ਹੈਗੀ। ਮੰਨ ਲਓ ਆਪਣਾ ਪਸ਼ੂਆਂ ਦੇ ਜਿਵੇਂ ਆਪਾਂ ਕੰਮ ਲੈਂਦੇ ਆ ਨਾ ਘਰ ਦੇ ਵਿੱਚ, ਵੀ ਜ਼ਿਮੀਂਦਾਰ ਭਰਾ ਹੁਣ ਤੁਹਾਨੂੰ ਪਤਾ ਹੀ ਆ ਬਈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੀ ਪਰਾਲੀ ਦੀ ਕੀਮਤ ਆ ਉਹ ਸਭ ਨੂੰ ਪਤਾ ਹੀ ਆ, ਵੀ ਜਿਵੇਂ ਗੌਰਮੈਂਟ ਨੇ ਹੁਣ ਪ੍ਰਦੂਸ਼ਣ ਤੇ ਉਹ ਕਰਤਾ, ਬਾਕੀ ਉਹਦੇ ਮੁੱਖ ਰੱਖਦੇ ਮਸ਼ੀਨ ਜਿਹੜੀ ਇਹ ਬਣੀ ਆ ਬਹੁਤ ਸੋਹਣੀ। ਪਿੰਟੂ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਹਾਨੂੰ ਪ੍ਰੀਤ ਕੰਬਾਈਨ ਅੰਦਰ ਤੇ ਇੰਡਸਟਰੀ ਦਿਖਾਉਂਦੇ ਆ ਵੀ ਕਿੱਦਾਂ ਕੰਬਾਈਨਾਂ ਨਾ ਤਿਆਰ ਹੁੰਦੀਆਂ ਜਾਂ ਇਹਨਾਂ ਦਾ ਕਿੱਦਾਂ ਨਾ ਕੰਬਾਈਨ ਦੇ ਵਿੱਚ ਆਪਾਂ ਸੋਚਦੇ ਹੋਵਾਂਗੇ ਵੀ ਪਤਾ ਨਹੀਂ ਯਾਰ ਕਿੱਦਾਂ ਕੰਬਾਈਨਾਂ ਦਾ ਜਿਹੜਾ ਲੋਹਾ ਇੰਨਾ ਇਕੱਠਾ ਕਰਦੇ ਆ। ਅੱਜ ਤੁਹਾਨੂੰ ਪਿੰਟੂ ਭਾਜੀ ਆਪਣੇ ਦਿਖਾਉਣਗੇ ਸਾਰਾ ਵੀ ਕਿੱਕਣਾ ਨਾ ਪ੍ਰੈਸ ਤੇ। ਪਿੰਟੂ ਭਾਈ, ਇਹ ਚਾਦਰ ਸਾਰੀ ਜਿੰਨੀ ਮਸ਼ੀਨ ਤੇ ਲੱਗੀ ਹੋਈ ਟੋਟਲ ਇੱਕਣੇ ਮੁੜਦੀ ਆ ਸਾਰੀ?
ਟੋਟਲੀ ਚਾਦਰ ਹੈ ਜੀ, ਜਿਹੜੇ ਦਿਖਾਉਣਾ ਚਾਹੂੰਗਾ, ਹਰ ਪਾਰਟ ਦੀ ਡਰਾਇੰਗ ਹੈ ਜਿਹੜੀ ਮਸ਼ੀਨਾਂ ਦੇ ਵਿੱਚ ਫੀਡ ਹੈ ਜੀ, ਠੀਕ ਹੈ ਨਾ। ਉਸ ਤਰ੍ਹਾਂ ਜਿਹੜੇ ਆਪਰੇਟਰ ਨੇ, ਇਹਨਾਂ ਨੇ ਚਾਦਰ ਚੁੱਕਣੀ ਹੈ ਜੀ। ਚਾਦਰ ਇਹ ਨਹੀਂਗਾ ਵੀ ਇੱਕਦਮ ਠੱਪਾ ਲੱਗਣਾ ਹੈ।
ਅੱਛਾ ਜੀ।
ਬੜੀ ਆਹਿਸਤਾ ਆਹਿਸਤਾ ਪੀਸ ਨੂੰ ਰੱਖਦੇ ਆ। ਤੁਸੀਂ ਚਾਦਰ ਦੇਖੋ ਜੀ ਪਹਿਲਾਂ।
ਪਲੇਨ ਹਾਂ ਜੀ, ਵਾਕਈ।
ਚਮਕ ਰਹੀ ਹੈ ਨਹੀਂ ਚਾਂਦੀ ਦੀ ਤਰ੍ਹਾਂ? ਇਹ ਹੈ ਸਟੀਲ। ਹੁਣ ਦੇਖਿਓ, ਜਿੰਨੇ ਡਿਗਰੀ ਤੱਕ ਬੈਂਡ ਹੋਣਾ ਹੈ, ਆਟੋਮੈਟਿਕਲੀ ਓਨਾ ਹੀ ਪ੍ਰੈਸ ਹੋ ਕੇ ਬੜੀ ਆਹਿਸਤਾ ਆਹਿਸਤਾ, ਉਹ ਇਹ ਨਹੀਂ ਹੈਗਾ ਵੀ ਇੱਕਦਮ ਠੱਪਾ ਲਾਉਣਾ ਹੈ, ਕਿਉਂਕਿ ਇੱਕਦਮ ਅਸੀਂ ਅਗਰ ਇਹਨੂੰ ਪ੍ਰੈਸ ਕਰਾਂਗੇ ਤਾਂ ਕਮਜ਼ੋਰ ਪੈ ਜਾਂਦਾ ਹੈ।
ਕਮਜ਼ੋਰ, ਗਰਮ ਹੋ ਜਾਂਦੀ ਹੈ ਨਾ।
ਹਾਂਜੀ, ਹਾਂਜੀ, ਆਹ ਦੇਖੋ, ਤਿਆਰ ਹੈ ਜੀ।
ਵਾਕਈ ਬਾਈ ਕਰਤੀ ਬੈਂਡ ਵਾਲਾ ਬਣਾਤੀ ਹੈ ਨਾ। ਬਾਕੀ ਮਸ਼ੀਨਾਂ ਦਾ ਦਿਮਾਗ ਹੀ ਲਾਇਆ ਹੋਇਆ ਪ੍ਰੀਤ ਨੇ ਬਸ ਇੱਕ ਬਹੁਤ ਹਨਾ, ਜਿਵੇਂ ਆਪਾਂ ਸੋਚਦੇ ਆ ਵੀ ਇੰਨੀ ਯਾਰ ਮਸ਼ੀਨ ਕਿੱਕਣਾ ਇਕੱਠੀ ਹੁੰਦੀ ਹੋਊਗੀ, ਕਿੰਨਾ ਲੋਹਾ ਵੱਢਦੇ ਹੋਣਗੇ।
ਬਿਲਕੁਲ ਜੀ।
ਬਾਕੀ ਮਸ਼ੀਨਾਂ ਲੱਗੀਆਂ, ਨਾਰਮਲ ਜਿਹੀਆਂ ਗੱਲਾਂ ਹੀ ਆ ਇਹ, ਇਹਨਾਂ ਵਾਸਤੇ ਨਾਰਮਲ ਆ, ਆਪਣੇ ਵਾਸਤੇ ਬਹੁਤ ਬੜੀਆਂ ਗੱਲਾਂ। ਸਟਾ ਬੱਕਰ ਵਾਲੇ ਪਾਸੇ ਆ ਗਏ, ਮਸ਼ੀਨ 'ਚ ਤਾਂ ਆਪਾਂ ਨੂੰ ਹੋਰ ਤਰੀਕੇ ਨਾਲ ਪਾ ਕੇ ਦਿੰਦੇ ਆ, ਇਹ ਪਿੰਟੂ ਬਾਈ ਜੀ ਆਪਣੇ ਹੋਰ ਤਰੀਕੇ ਨਾਲ ਪਏ ਆ।
ਇਹ ਸਾਰਾ ਸਟਾ ਬੱਕਰ ਹੈ ਭਾਜੀ, ਇਹ ਸਾਰਾ ਸਿੰਗਲ ਸ਼ੀਟ ਹੈ ਜੀ। ਆਹ ਦੇਖੋ।
ਮੰਨ ਲਓ ਜੋੜ ਨਹੀਂ ਹੈਗਾ ਬਾਈ।
ਇੱਥੋਂ ਕਟਿੰਗ ਹੋ ਗਈ ਜੀ, ਉੱਥੇ ਜਾ ਕੇ ਬੈਂਡ ਹੋ ਜਾਣਾ। ਦੇਖੋ, ਟੋਟਲੀ ਸਟੀਲ ਦਾ ਲਾ ਰਹੇ ਹਾਂ ਆਪਾਂ ਸਟਾ ਬੱਕਰ ਵੀ।
ਵਾਹ ਜੀ ਵਾਹ, ਵਾਕਈ ਬਾਈ।
ਇਹ ਨਹੀਂ ਹੈਗਾ ਵੀ ਕਹੋ ਕੁਛ, ਕਰੋ ਕੁਛ।
ਵੀ ਜੋੜ ਨਹੀਂ ਪਾਉਣਾ।
ਨਾ ਜੀ ਨਾ, ਉੱਥੇ ਜਾ ਕੇ ਬੈਂਡ ਹੋ ਜਾਣਾ ਜੀ। ਜਿਹੜੀਆਂ ਪ੍ਰੈਸਾਂ ਤੁਹਾਨੂੰ ਦਿਖਾਈਆਂ ਨੇ, ਉਹਨਾਂ ਦੇ ਬੈਂਡ ਹੋ ਜਾਣਾ, ਉੱਪਰ ਜਾਲੀ ਲੱਗ ਜਾਣੀ ਹੈ, ਸਟਾ ਬੱਕਰ ਤੁਹਾਡਾ ਤਿਆਰ ਜੀ।
ਟਾਂਕੇ ਵਾਲਾ ਤਾਂ ਕੰਮ ਹੀ ਨਹੀਂ ਹੈਗਾ ਵੀ ਉਹਨੇ ਦੇਖ ਕੇ ਐਂ ਲੱਗਦਾ ਵੀ ਉਹ ਚਾਦਰ ਆਮ ਚਾਦਰ ਜਿਹੀ ਪਈ ਆ।
ਬਹੁਤ ਹੈਵੀ ਡਿਊਟੀ ਸਟਾ ਬੱਕਰ ਹੈ ਜੀ।
ਬਾਕੀ ਇਹਦਾ ਬੈਂਡ ਹੋਣਾ ਹੈ, ਬੈਂਡ ਹੁੰਦੇ ਕਿੱਥੇ ਆ ਜੀ ਫਿਰ ਇਹ?
ਬੈਂਡ ਜਿੱਥੇ ਪਿਛਲੀ ਵੀਡੀਓ ਤੁਹਾਨੂੰ ਦਿਖਾਇਆ ਸੀਗਾ, ਇੱਧਰ ਕਟਿੰਗ ਹੋਣੀ ਹੈ ਕਿਸੇ ਵੀ ਪਾਰਟ ਦੀ, ਕੋਈ ਵੀ ਪਾਰਟ ਹੈ ਜਿਹੜਾ, ਦੇਖੋ ਮੈਂ ਕਹਿੰਦਾ ਜੀ, ਜੀਭ ਘਸਾ ਲਓ ਜੀ, ਕੋਈ ਬੁਰਾਦਾ ਵਗੈਰਾ ਨਹੀਂ
ਲਓ ਜੀ ਬਾਈ, ਦੇਖੋ ਇੱਧਰ। ਭਾਵੇਂ ਦੇਖੋ, ਗੋਲਾਈ ਜਿਹੜੀ ਕੱਢੀ ਆ ਨਾ ਮੀਟਰ ਵਾਲੀ, ਆਪਣੇ ਮੀਟਰ ਵਾਲੀ ਆ ਇਹ, ਜਿਹੜੀ ਆਪਣੇ ਸਟੀਅਰਿੰਗ ਦੇ ਵਿੱਚ ਹੁੰਦੀ ਆ। ਐਂ ਲੱਗਦਾ ਵੀ ਜਿਵੇਂ ਸੁਰਗ ਆ ਬਸ।
ਮੈਂ ਕਹਿੰਦਾ ਜੀ, ਲੋਕਾਂ ਦੀ ਉਦੋਂ ਸੋਚ ਨਹੀਂ ਸੀ, ਆਪਣੇ 2005-6 ਦੇ ਵਿੱਚ ਲੇਜ਼ਰ ਮਸ਼ੀਨਾਂ ਆ ਗਈਆਂ ਸੀ।
ਇਹ ਪ੍ਰੈਸ ਮੰਨ ਲਓ ਚਾਦਰ ਵਿੱਚ ਰੱਖ ਦੇਣੀ ਬਸ ਨੇ, ਆਟੋਮੈਟਿਕ ਕਟਿੰਗ ਕਰਨੀ ਆ।
ਹਾਂ, ਆਹ ਦੇਖੋ ਜੀ।
ਬਾਕੀ ਬਾਈ ਤੇ ਉਹ ਕਰਦੀ ਆ ਕਟਿੰਗ, ਲੱਗੀ ਹੋਈ ਆ ਮਸ਼ੀਨ ਕਟਿੰਗ ਤੇ, ਹੈ ਨਾ।
ਔਰ ਇਹਦੀ ਖੂਬੀ ਇਹ ਹੈ ਜੀ, ਇਹ ਪਾਰਟ ਹੈ ਜਿਹੜਾ ਹੀਟ ਨਹੀਂ ਹੁੰਦਾ।
ਅੱਛਾ, ਮੰਨ ਲਓ ਇਹ ਪ੍ਰੈਸ ਦੀ
ਨਹੀਂ ਤਾਂ ਹੀਟ ਹੋ ਜਾਂਦਾ ਹੈ, ਉਹ ਕਮਜ਼ੋਰ ਪੈ ਜਾਂਦਾ ਹੈ।
ਵੀ ਜੇ ਲਾਉਣਾ ਚਾਦਰ ਇਹ ਕੰਮ ਕਰ ਰਿਹਾ।
ਤੁਸੀਂ ਹੱਥ ਲਾ ਕੇ ਦੇਖੋ ਜੀ ਖੁਦ ਵੀ ਗਰਮ ਤਾਂ ਨਹੀਂ ਕਿਤੇ ਉੱਥੇ।
ਲਓ ਜੀ, ਚਾਦਰ ਵੱਢ ਹੁੰਦੀ ਆ ਬਾਈ ਅਕਸਰ ਨੂੰ ਹਨਾ, ਚਾਦਰ ਵੱਢ ਹੁੰਦੇ ਤੇ ਹੱਥ ਲਾ ਕੇ ਦੇਖਿਆ, ਬਿਲਕੁਲ ਠੰਡੀ ਚਾਦਰ ਪਈ ਆ। ਇਹ 'ਚ ਕਿਆ ਮਤਲਬ?
ਇਹ ਗਰਮ ਹੋ ਕੇ ਜੀ ਹਾਰਡ ਹੋ ਜਾਂਦੀ ਹੈ ਚਾਦਰ, ਜੇ ਆਪਾਂ ਉਹਦੇ ਨਾਲ ਪਲਾਜ਼ਮਾ ਵਗੈਰਾ ਦੇ ਨਾਲ ਕੱਟਾਂਗੇ। ਇਹਦੇ ਨਾਲ ਹੀਟ ਨਹੀਂ ਹੁੰਦਾ ਜੀ, ਕਮਜ਼ੋਰ ਨਹੀਂ ਪੈਂਦੀ ਚਾਦਰ।
ਜਮਾਂ ਹੀ ਨਹੀਂ, ਪਤਾ ਹੀ ਨਹੀਂ ਹੈਗਾ ਵੀ ਚਾਦਰ ਵੱਢ ਹੋਈ ਆ, ਹੱਥ ਲਾ ਕੇ ਦੇਖਿਆ ਮੈਂ, ਕੁਛ ਨਹੀਂ। ਬਾਕੀ ਤੁਸੀਂ ਬਹੁਤ ਵਧੀਆ ਨਾ ਜਿਹੜਾ ਪ੍ਰੈਸ ਵਾਲਾ ਸਿਸਟਮ ਹੈ ਵੀ ਅੰਦਰ।
ਕਿਉਂਕਿ ਕੱਲੇ ਕੱਲੇ ਪਾਰਟ ਦੀ ਜਿਹੜੀ ਡਰਾਇੰਗ ਬਣੀ ਵੀ ਹੈ ਜੀ।
ਪਹਿਲੀ ਇੰਡਸਟਰੀ ਆ ਆਪਣੀ, ਜਿਹੜਾ ਆਪਣਾ ਅੰਦਰ ਦਾ ਟੂਰ ਆ ਨਾ, ਤੁਹਾਨੂੰ ਮੈਂ ਦਿਖਾ ਰਿਹਾ ਵੀਡੀਓ ਤੇ। ਭਜਨ ਬਾਈ, ਕਿੱਦਾਂ ਲੱਗਦਾ? ਅੱਜ ਪਹਿਲੀ ਇੰਡਸਟਰੀ ਦੇ ਵਿੱਚ ਅਸੀਂ ਹੈ ਨਾ ਵੜੇ ਆ।
ਇਹ ਕੱਲੇ ਕੱਲੇ ਪਾਰਟ ਦੀ ਭਾਜੀ ਡਰਾਇੰਗ ਬਣੀ ਵੀ ਹੈ, ਡਰਾਇੰਗ ਫੀਡ ਕਰ ਦੇਣੀ ਹੈ ਮਸ਼ੀਨਾਂ ਦੇ ਵਿੱਚ। ਦੇਖੋ ਤੁਸੀਂ, ਮਸ਼ੀਨ ਚੱਲ ਰਹੀ ਹੈ ਡਰਾਇੰਗ ਦੇ ਮੁਤਾਬਕ।
ਅੱਛਾ, ਮੰਨ ਲਓ ਇਹ ਡਰਾਇੰਗ ਉੱਥੇ ਪਾਈ ਹੋਈ, ਜਿੱਦਾਂ ਜਿੰਨਾ ਕੁ ਆਪਾਂ ਨੂੰ ਕਟਿੰਗ ਸਮਾਨ ਚਾਹੀਦਾ।
ਕੰਪਿਊਟਰ ਨੇ ਡਰਾਇੰਗ ਬਣਾ ਕੇ ਜੀ ਅੱਗੇ ਫੀਡ ਕਰਤੀ, ਉਸ ਹਿਸਾਬ ਨਾਲ ਅੱਗੇ ਦੇਖੋ ਤੁਹਾਨੂੰ ਕਟਿੰਗ ਕਰਦੀ ਦਿਖਾਉਂਦੇ ਆ।
ਵਾਹ ਜੀ ਵਾਹ।
ਲਓ ਜੀ।
ਇੱਧਰ ਕਟਿੰਗ ਚੱਲਦੀ ਆ। ਆਹ ਉਹ ਵੀ ਉਹੀ ਆ, ਲੇਜ਼ਰ ਦਾ ਤਾਂ ਬਾਈ ਜਮਾਂ ਹੀ ਨਾ ਕੋਈ ਆਵਾਜ਼, ਨਾ ਕੋਈ ਨਾ ਖੜਕਾ, ਨਾ ਕੋਈ ਹੋਰ ਗੱਲਬਾਤ, ਐਨ ਪੂਰਾ ਜਿੰਨਾ ਕੁ ਪੀਸ ਆਪਾਂ ਨੂੰ ਪ੍ਰੋਪਰ ਚਾਹੀਦਾ, ਪ੍ਰੈਸ ਕੱਟ ਕੱਟ ਕੇ ਨਾ, ਮਸ਼ੀਨ ਕੱਟ ਕੱਟ ਕੇ ਦੇ ਰਹੀ ਆ।
ਇਹਦੀ ਅਗਰ ਆਪਾਂ ਸਪੀਡ ਲਾਈਏ ਜੀ, ਇਹ ਨਾਰਮਲ ਸਪੀਡ ਤੇ ਹਲੇ ਇਹ। ਅੱਛਾ। ਇਹਦੀ ਆਪਾਂ 10 ਗੁਣਾ ਹੋਰ ਸਪੀਡ ਵਧਾ ਸਕਦੇ ਹਾਂ।
ਅੱਛਾ, ਮਤਲਬ ਫਟਾਫਟ ਕੱਢ
ਇਹ ਬਿਲਕੁਲ ਨਾਰਮਲ ਸਪੀਡ ਹੈ ਜੀ, ਨਾਰਮਲ ਸਪੀਡ ਤੇ ਹੈ। ਅਗਰ ਆਪਾਂ ਚਾਹੀਏ 10 ਤੋਂ 15 ਮਸ਼ੀਨਾਂ ਦਾ ਮਾਲ ਇੱਕ ਦਿਨ 'ਚ ਤਿਆਰ ਕਰ ਸਕਦੇ ਹਾਂ। ਇਹ ਹੁਣ ਤੁਹਾਨੂੰ ਸਪੀਡ ਹਲਕੀ ਜਿਹੀ, ਆਹ ਦੇਖੋ ਜੀ, ਸਪੀਡ ਵਧਾਈ ਹੈ ਜੀ।
ਵਧਾਈ ਆ, ਦੇਖਦੇ ਹਾਂ ਕੀ ਫਰਕ ਪੈਂਦਾ।
ਪਹਿਲਾਂ ਨਾਰਮਲ ਸਪੀਡ ਤੇ ਚੱਲਦੀ ਸੀ, ਇਹ ਹੁਣ ਵੀ ਹਲਕੀ ਜਿਹੀ ਵਧਾਈ ਹੈ।
ਬਹੁਤ ਬਾਈ ਪਿੰਟੂ ਬਾਈ ਫਰਕ ਆ। ਇੱਕ ਦਿਨ 'ਚ 10-12 ਮਸ਼ੀਨਾਂ ਦਾ ਸਮਾਨ ਆਰਾਮ ਨਾਲ ਕੱਟ ਕੇ ਦੇ
ਬਿਲਕੁਲ ਜੀ, ਉਹ ਤੁਸੀਂ ਦੇਖਣਾ ਕਿੰਨਾ ਚਾਹੀਦਾ ਹੈ।
ਵਾਹ ਜੀ ਵਾਹ।
ਮਸ਼ੀਨਾਂ ਕਦੇ ਥੱਕਦੀਆਂ ਨਹੀਂ ਜੀ, ਇਨਸਾਨ ਥੱਕ ਜਾਂਦਾ ਹੈ।
ਸਹੀ ਹੈ, ਸਹੀ ਹੈ। ਬਾਈ ਆਪਰੇਟਰ ਆ ਮਸ਼ੀਨ ਦਾ। ਹੋਰ ਵੀਰੇ, ਕਿਹੜਾ ਏਰੀਆ? ਨਾਭਾ ਹੀ ਏਰੀਆ
ਕਿਉਂਕਿ ਬਾਈ ਦਾ। ਪੜ੍ਹੇ ਲਿਖੇ ਆਪਰੇਟਰ ਨੇ, ਜਿਨ੍ਹਾਂ ਨੂੰ ਹਰ ਚੀਜ਼ ਦੀ ਜਾਣਕਾਰੀ ਹੈ ਕਿ ਇੱਕ ਤਰ੍ਹਾਂ ਦਾ ਇਹ ਦਿਮਾਗ ਬਣਾਤਾ ਜੀ ਮਸ਼ੀਨ ਦਾ। ਜੋ ਉਹਦੇ ਦਿਮਾਗ ਦੇ ਵਿੱਚ ਤੁਸੀਂ ਬੱਚੇ ਦੀ ਤਰ੍ਹਾਂ ਭਰਤਾ ਨਾ, ਉਹਨੇ ਉਸੇ ਤਰ੍ਹਾਂ ਚੱਲਦਾ ਰਹਿਣਾ।
ਕੰਪਿਊਟਰ ਹੀ ਆ ਬਾਈ।
ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਜੀ।
ਦਿਮਾਗ ਇੰਨਾ ਵੀ ਜਿਹੜੀ ਚੀਜ਼ ਇਹਦੇ ਵਿੱਚ ਐਡ ਕਰਤੀ, ਇੱਥੇ ਐਡ ਕਰਨੀ ਆ, ਉਧਰ ਤੇ ਚਾਦਰ ਵੱਢੀ ਚੱਕ ਲਓ, ਬਸ ਆਹ ਫਰਕ ਆਹੀ ਆ।
ਸਭ ਨਾਲੋਂ ਵੱਡੀ ਗੱਲ ਹੈ, ਹੀਟ ਨਹੀਂ ਹੁੰਦੀ।
ਬਸ ਚਾਦਰ ਗਰਮ ਨਹੀਂ ਹੁੰਦੀ ਐ, ਜਿਹੋ ਜਿਹੀ ਚਾਦਰ ਨੂੰ ਹੱਥ ਲਾਉਂਦੇ ਆ, ਉਹੋ ਜਿਹੀ ਚਾਦਰ ਨਿਕਲਦੀ ਆ। ਚਲੋ, ਆਹ ਬਲੋਅਰ ਆਪਣੇ ਬਲੋਅਰ ਵਾਲਾ ਬਣਿਆ।
ਹਾਂਜੀ, ਦੇਖੋ ਜੀ।
ਇਹ ਵੀ ਲੇਜ਼ਰ ਕਟਿੰਗ ਹੈ ਜੀ?
ਟੋਟਲੀ ਜੀ, ਤੁਸੀਂ ਹੱਥ ਫੇਰ ਕੇ ਦੇਖੋ ਜੀ।
ਬਾਈ ਜਮਾਂ ਹੀ ਨਹੀਂ, ਮੈਂ ਕਹਿੰਦਾ ਚਾਹੇ ਬੰਦਾ ਬੈਠਾ
ਬੁਰਾਦਾ ਵਗੈਰਾ ਜਿੱਦਾਂ ਕਹਿੰਦੇ, ਉਹ ਚੀਜ਼ ਨਹੀਂ ਆਉਂਦੀ।
ਚਾਹੇ ਰੋਟੀ ਰੱਖ ਕੇ ਖਾ ਲਵੇ ਉੱਤੋਂ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਕਿਉਂਕਿ ਸਭ ਨਾਲੋਂ ਵੱਡੀ ਖੂਬੀ ਕੀ ਹੈ ਜੀ, ਇੱਕੋ ਵਾਰੀ 'ਚ ਤਿਆਰ ਹੋ ਜਾਣੀ ਜੀ, ਨਹੀਂ ਤਾਂ ਬਾਅਦ 'ਚ ਬਰਮਾ ਚੁੱਕੀ ਫਿਰੀ ਜਾਂਦੇ ਆ, ਉਹ ਵੀ ਕਮਜ਼ੋਰ ਹੁੰਦੀ ਹੈ ਸ਼ੀਟ।
ਹਾਂਜੀ, ਹਾਂਜੀ।
ਇੱਕੋ ਵਾਰੀ 'ਚ ਤਿਆਰ ਕਰ ਦੇਣੀ ਹੈ ਸਾਰੀ।
ਬਾਕੀ ਸਫਾਈ ਬਹੁਤ ਆ, ਕੰਮ ਦੀ ਸਫਾਈ ਆ ਨਾ ਜਿਹੜੀ, ਉਹ ਵਾਕਈ ਹੈਗੀ ਆ। ਤਾਂ ਬਾਕੀ ਤੁਹਾਨੂੰ ਸਟਾਫ ਵਰਕਰ ਦਿਖਾਏ ਆ ਨਾ, ਮਸ਼ੀਨਾਂ ਦੇ ਵਿੱਚ ਆਪਾਂ ਨੂੰ ਕਿਹੋ ਜਿਹੇ ਮਿਲਦੇ ਆ, ਕੰਪਨੀ ਦੇ ਵਿੱਚ ਆਹ ਪਏ ਆ ਸਟਾਫ ਵਰਕਰ, ਦੇਖ ਲਓ।
ਪਿਓਰ ਖਾਲਸ ਸਟੀਲ ਦੇ ਕਹੇ ਹੋਏ ਜੀ ਇਹਨੂੰ, ਬਹੁਤ ਹੈਵੀ ਡਿਊਟੀ ਸਟਾਫ ਵਰਕਰ ਨੇ।
ਦੱਸਦੇ ਹੀ ਆ ਸਟੀਲ ਹੀ ਬਸ।
ਲਓ ਜੀ।
ਬਾਕੀ ਸਹੀ ਗੱਲ ਆ ਬਾਈ, ਜਿਹਨੇ ਇਕੱਠਾ ਹੋਣਾ ਹੋਰ ਮਜ਼ਬੂਤ ਹੋ ਜਾਣਾ ਨਾ, ਹਜੇ ਪਏ ਕਾ ਸਿੱਧੀ ਪਈ ਚਾਦਰ ਪਈ।
ਬਿਲਕੁਲ, ਬਿਲਕੁਲ ਜੀ। ਹਲੇ ਤਾਂ ਜਦੋਂ ਉੱਪਰ ਜਾਲੀ ਲੱਗਣੀ ਹੈ, ਬੈਂਡ ਹੋਣਾ, ਉਹ ਪ੍ਰੈਸਾਂ ਤੇ ਜਾ ਕੇ।
ਹਾਂਜੀ, ਹਾਂਜੀ। ਉੱਪਰ ਜਾਲੀ ਲਾ ਕੇ ਹੋਰ ਸਪੋਰਟ ਬਣ ਜਾਣੀ।
ਕਿਉਂਕਿ ਸਾਡਾ ਇੱਕ ਨਾਅਰਾ ਹੈ ਜੀ, ਕਹਿੰਦੇ ਪ੍ਰੀਤ ਮੇਂ ਹੀ ਜੀਤ ਹੈ।
ਦਿਖਾਉਂਦੇ ਆ।
ਜੀਤ ਤਦ ਹੀ ਹੈ ਜੀ ਅਗਰ ਤੁਹਾਡੇ ਕੰਪਨੀ ਦੇ ਵਿੱਚ, ਤੁਹਾਡੇ ਪ੍ਰੋਡਕਟ ਦੇ ਵਿੱਚ ਕੁਆਲਿਟੀ ਹੈ।
ਨਹੀਂ, ਸਹੀ ਹੈ, ਵਾਕਈ ਕੁਆਲਿਟੀ ਹੈ ਬਾਈ। ਦੇਖਦੇ ਆ ਨਾ, ਜਿਵੇਂ ਆਪਾਂ ਲੇਜ਼ਰ ਕਟਿੰਗ ਦੇਖੀ, ਅੰਦਰ ਸਿਸਟਮ ਦੇਖਿਆ, ਵੀ ਪੁੱਛੋ ਨਾ ਤੁਸੀਂ ਵੀ ਮਾੜੀ ਕੰਪਨੀ ਆ, ਇੰਨਾ ਕੁ ਲੋਹਾ ਊਂ ਪਿਆ ਹੁੰਦਾ ਜਿੰਨਾ ਕੁ ਇਹਨਾਂ ਦੇ ਕਬਾੜ ਪਿਆ।
ਬਹੁਤ ਧੰਨਵਾਦ ਜੀ। ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੀ, ਜੋ ਸਾਡੀ ਵੈਲਡਿੰਗ ਜਾਂ ਬੈਂਡ ਹੁੰਦੀ ਹੈ ਜਾਂ ਕਟਿੰਗ ਹੁੰਦੀ ਹੈ, ਉਹ ਆਟੋਮੈਟਿਕਲੀ ਮਸ਼ੀਨਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਜੋ ਅੱਜ ਨਹੀਂ, ਅਸੀਂ 2006 ਦੇ ਵਿੱਚ ਹੀ ਪ੍ਰੀਤ ਗਰੁੱਪ ਦੇ ਵਿੱਚ ਆ ਗਈਆਂ ਸੀ। ਉਹ ਮਸ਼ੀਨਾਂ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜਾ ਤੁਸੀਂ ਕਿਸਾਨ ਭਰਾਵਾਂ ਨੂੰ ਨਵੇਂ ਨਵੇਂ ਹਨਾ ਸੰਦ ਮਸ਼ੀਨਰੀ ਮੰਨ ਲਓ ਜੋੜਦੇ ਆ। ਬਾਕੀ ਆਹ ਚੀਜ਼ ਤਾਂ ਬਾਈ ਸੋਚਿਆ ਹੀ ਨਹੀਂ ਤਾਂ ਹਨਾ, ਦੇਖੇ ਚੱਲਦੀਆਂ ਦੇਖਦੇ ਨੇ, ਕਬੋਟਾ ਕਬੂਟਾਂ ਦੀਆਂ ਚੱਲਦੀਆਂ ਹੁੰਦੀਆਂ ਬਾਹਰ ਆਪਣੇ। ਬਹੁਤ ਸੋਹਣੀ ਲੱਗੀ ਮਸ਼ੀਨ। ਚਲੋ ਠੀਕ ਹੈ ਜੀ, ਬਾਕੀ ਸਾਡੀ ਵੀਡੀਓ ਕਿੱਦਾਂ ਲੱਗੀ, ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ।